ਵੰਡ ਦੇਖੀ ਬਾਪੂ ਜੀ?
ਵੰਡ ਬਹੁਤ ਅੱਛੇ ਤਰੀਕੇ ਨਾਲ ਦੇਖੀ ਹੈ।
ਯਾਦ ਆ ਵੰਡ ਜੀ?
ਵੰਡ ਹਾਂ, ਵੰਡ ਤਾਂ ਮੈਂ ਪਹਿਲੀ ਗੱਲ ਹੈ, ਮੈਂ ਮੁਸਲਮਾਨਾਂ ਦੇ ਹੁਣ ਤੱਕ ਵੀ ਮੈਨੂੰ ਯਾਦ ਹੈ ਜੇ ਮੁਸਲਮਾਨਾਂ ਦੇ ਘਰ ਤੇ ਮੁਸਲਮਾਨ ਦੇ ਚਿਹਰੇ ਉਹਨਾਂ ਲੋਕਾਂ ਦੇ ਔਰ ਲੇਡੀਜ਼ ਦੇ, ਲੜਕੀਆਂ ਦੇ ਜਾਂ ਉਹ ਬੁਰਕਾ ਪਾਉਂਦੀਆਂ, ਉਹ ਮੈਨੂੰ ਹੁਣ ਤੱਕ ਵੀ ਯਾਦ ਹੈ।
ਹੂੰ ਹੂੰ ਹੂੰ
ਤੇ ਉਹਦੇ ਵੰਡ ਦੇ ਵਿੱਚ ਜਦੋਂ ਵੰਡ ਹੋਈ ਹੈ ਤੇ ਦੋ ਤਿੰਨ ਦੋ ਦਿਨ ਤਾਲੇ ਵੀ ਲੱਗੇ ਰਹੇ ਉਹਨੇ, ਉਹਦੇ ਬਾਅਦ ਲੁੱਟ ਸ਼ੁਰੂ ਹੋਈ ਹੈ।
ਹੂੰ
ਲੁੱਟ ਹੁੰਦੀ ਵੀ ਮੈਂ ਦੇਖੀ ਹੈ ਕਿਵੇਂ ਲੋਕਾਂ ਦੇ ਉਹਨਾਂ ਦੇ ਘਰ ਉਜਾੜੇ, ਕਿਵੇਂ ਕੀਤਾ।
ਹੂੰ
ਫਿਰ ਇੱਕ ਦੋ ਆਦਮੀ ਮਾਰੇ, ਉਹ ਵੀ ਮੈਂ ਦੇਖੇ ਹੈ, ਮੇਰੇ ਅੱਖਾਂ ਦੇ ਸਾਹਮਣੇ ਮਰਦੇ ਦੇਖਿਆ ਉਹ ਕਿਵੇਂ ਲੋਕਾਂ ਨੇ ਮਾਰੇ, ਮੁਸਲਮਾਨ ਮਾਰੇ।
ਹੂੰ ਹੂੰ ਮੁਸਲਮਾਨ ਜਿਹੜੇ ਮਾਰੇ ਨੇ। ਹੂੰ
ਪਰ ਹਾਲਾਂਕਿ ਦੋ ਦੋ ਹੈ, ਮੈਂ ਆਪਣੀ ਲਾਈਫ ਹਿਸਟਰੀ ਲਿਖ ਰਿਹਾ, ਉਹਦੇ ਵਿੱਚ ਮੈਂ ਲਿਖਿਆ ਦੋ ਦਾ ਵਰਣਨ ਵੀ ਕੀਤਾ ਕਿ ਕਿਹੜੇ ਤਰੀਕੇ ਨਾਲ ਮਾਰੇ ਉਹ।
ਹੂੰ ਹੂੰ
ਮਾਰੇ ਸਿਆਣੇ ਆਦਮੀ ਨਹੀਂ ਸੀ ਮਾਰਦੇ,
ਹੂੰ
ਜਿਹੜੇ ਭੀੜ ਜਿਹੜੇ ਆ ਬਸ ਉਹ ਹਾਂ ਚੁੱਕ ਲਓ ਚੁੱਕ ਲਓ।
ਭੀੜ ਸੀ ਜਿਹਨੂੰ ਕਹਿ ਦਈਏ ਆਪਾਂ, ਹਜੂਮੀ ਭੀੜ ਕਹਿ ਦਈਏ।
ਇੱਕ ਔਰਤ ਮਾਰੀ ਵਿਚਾਰੀ, ਉਹ ਰੈਵਾ, ਮੈਨੂੰ ਉਹਦਾ ਨਾਮ ਯਾਦ ਹੈ, ਅਲੀ ਸ਼ੇਰ ਬਲੀ ਸ਼ੇਰ, ਉਹਦੇ ਦੋ ਮੁੰਡੇ ਸੀਗੇ, ਇੱਕ ਕਰਮਾ ਤੇ ਤੇਲੀ ਸੀਗੇ ਉਹ।
ਹੂੰ ਹੂੰ ਹੂੰ
ਕਰਮਾ ਅਲੱਗ ਰਹਿੰਦਾ ਸੀ, ਅਲੀ ਸ਼ੇਰ ਬਲੀ ਸ਼ੇਰ ਕੁਆਰੇ ਸੀ, ਉਹਦੇ ਨਾਲ ਹੀ ਰਹਿੰਦੇ ਸੀ, ਪਰ ਵੱਡੇ ਵੱਡੇ ਸੀ। ਤੇ ਉਹ ਚਲੇ ਗਏ ਸਾਰੇ। ਮੇਰੇ ਬਾਪੂ ਜੀ ਅੰਮ੍ਰਿਤਧਾਰੀ ਸੀ, ਛੱਡਣ ਵਾਸਤੇ ਵੀ ਗਏ ਸੀ, ਹੋਰ ਲੋਕ ਸਾਰਿਆਂ ਨੂੰ ਨਾਲ ਲੈ ਕੇ ਕੈਂਪ ਦੇ ਵਿੱਚ ਛੱਡ ਕੇ ਆਏ ਸੀ। ਤੇ ਉਹ ਵਿਚਾਰਾ ਆਪ ਜਨਾਨੀ ਕਹਿਣ ਲੱਗੀ ਵੀ ਮੈਨੂੰ ਕਿਹਨੇ, ਬੁੱਢੀ ਸੀ, ਵੀ ਮੈਨੂੰ ਕਿਹਨੇ ਕੁਛ ਕਹਿਣਾ, ਉਹ ਉੱਥੇ ਰਹਿ ਗਈ ਵੀ ਮੇਰਾ ਘਰ ਹੈ ਇਹ ਉਹ ਹੈ।
ਹੂੰ
ਤੇ ਲੋਕ ਭੀੜ ਆਈ ਤੇ ਭੀੜ ਨੇ ਉਹ ਵਿਚਾਰੀ ਜਦ ਉਹ ਉੱਪਰ ਲਟਾਇਣ ਨਾਲ ਲਟਕ ਗਈ, ਪੁੱਠੀ ਲਟਕਦੀ, ਮੈਂ ਖੁਦ ਦੇਖਿਆ ਉਸਨੂੰ। ਔਰ ਜਾ ਕੇ ਇੱਕ ਬਦਮਾਸ਼ ਨੇ, ਬਦਮਾਸ਼ ਹੀ ਕਵਾਂਗੇ ਜਿਹੜੇ ਭੀੜ ਵਾਲੇ, ਉਹਨੇ ਬਰਛਾ ਲੈ ਕੇ ਉਹਦੇ ਐਂ ਬੈਕ ਦੇ ਵਿੱਚ ਕੱਢ ਦਿੱਤਾ।
ਬਦਮਾਸ਼ ਹੀ ਸੀ ਬਿਲਕੁਲ ਬਾਪੂ ਜੀ।
ਮੈਂ ਖੁਦ ਉਸ ਨੂੰ ਗਿਰਦੀ ਨੂੰ ਦੇਖਿਆ ਵਿਚਾਰੀ ਨੂੰ, ਔਰ ਫਿਰ ਗਲ ਦੇ ਵਿੱਚ ਰੱਸੀ ਪਾ ਕੇ ਉਹਨੂੰ ਖਿੱਚ ਕੇ ਲੈ ਗਏ। ਇਹ ਮੈਂ ਦੇਖਿਆ। ਇੱਕ ਅਲੀਆ ਘੁਮਿਆਰ ਸੀ, ਉਹ ਆਪਣੀ ਭੈਣ ਨੂੰ ਮਿਲਣ ਵਾਸਤੇ ਗਿਆ ਸੀ, ਉਹ ਆਇਆ, ਮੈਂ ਦੇਖਿਆ ਸਾਡੇ ਗੁਆਂਢ ਦੇ ਵਿੱਚ ਚੌਕੜੀ ਤੇ ਬੈਠਾ ਰੋਈ ਜਾਂਦਾ ਸੀ। ਮੈਂ ਮੈਂ ਉਹਨੂੰ ਬਿਲਕੁਲ ਇਸ ਤਰੀਕੇ ਨਾਲ ਫਿਜ਼ੀਕਲੀ ਦੇਖਿਆ, ਮਤਲਬ ਇਸ ਤਰ੍ਹਾਂ। ਫਿਰ ਉਹ ਬੁੜੀ ਨੇ ਕਿਹਾ ਵੀ ਅਲੀਆ ਤੂੰ ਆ ਜਾ, ਘਰੇ ਆ ਜਾ। ਲੱਸੀ ਹੁੰਦੀ ਸੀ, ਉਹਦੇ ਚਾਹ ਨਹੀਂ ਹੈ, ਚਾਹ ਨਹੀਂ ਜ਼ਿਆਦਾ ਬਣਦੀ ਹੁੰਦੀ ਲੋਕਾਂ ਦੇ, ਕੋਈ ਕੋਈ ਆਦਮੀ ਚਾਹ ਨਹੀਂ, ਚਾਹ ਉਹ ਤੋਂ ਬਾਅਦ ਹੀ ਸ਼ੁਰੂ ਹੋਈ ਹੈ, ਚਾਹ ਜ਼ਿਆਦਾ ਨਹੀਂ ਸੀ।
ਹੂੰ ਹੂੰ ਹੂੰ
ਚਾਹ ਤਾਂ ਮੈਂ ਦੇਖਿਆ ਇੱਥੇ ਰੇਹੜੀਆਂ ਲਾ ਕੇ ਉਹ ਮੁਫਤ ਪਿਆਉਂਦੇ ਹੁੰਦੇ ਸੀ, ਚਾਹ ਲੈ ਲਓ, ਲਿਪਟਨ ਦੇ ਡੱਬੇ ਰੱਖ ਕੇ।
ਹੂੰ
ਤੇ ਉਹ ਅਲੀਆ ਨੇ ਉਹ ਬਾਰੇ ਬਾਅਦ ਵਿੱਚ ਭੀੜ ਆ ਗਈ,
ਹੂੰ
ਬੁੜੀਏ ਤੂੰ ਇਹਨੂੰ ਕੱਢ ਬਾਹਰ, ਇਹਨੂੰ ਅਲੀਏ ਨੂੰ, ਤੇ ਉਹਨੂੰ ਰੱਸੀ ਪਾ ਕੇ ਲੈ ਗਏ।
ਹੂੰ
ਪੁਲ ਨਵਾਂ ਬਣਿਆ ਸੀ ਕੌਂਕਿਆਂ ਵਾਲਾ, ਉਸ ਪੁਲ ਦੇ ਉੱਤੋਂ ਕੱਢ ਕੇ ਰੱਸੀ ਦੇ ਨਾਲ ਇਹਨੂੰ ਨਹਿਰ ਦੇ ਵਿੱਚ ਲਮਕਾ ਦਿੱਤਾ।
ਲਮਕਾਤਾ।
ਮੈਨੂੰ ਇਹ ਬੜੀ ਮਤਲਬ ਇਹ ਘਿਰਣਾ ਜਿਹੀ ਮਹਿਸੂਸ ਹੋਈ। ਦੇਖੋ, ਚੰਗਾ ਭਲਾ ਆਦਮੀ, ਬ- ਬੀਬਾ, ਮੁਸਲਮਾਨ ਮਾੜੇ ਨਹੀਂ, ਮੈਂ ਕਹਿੰਦਾ ਲੋਕਾਂ ਦਾ ਬਹੁਤ ਭਰਪਣ ਸੀ।
ਹੂੰ।
ਆਪਸ ਵਿੱਚ ਬਹੁਤ ਸੋਹਣੀਆਂ ਗੱਲਾਂ ਹੁੰਦੀਆਂ ਸੀ, ਬਹੁਤ ਵਧੀਆ। ਤੇ ਠੀਕ ਹੈ, ਉਹਨਾਂ ਦਾ ਵਰਤਨ ਲੋਕਾਂ ਦਾ ਨਹੀਂ ਸੀ, ਕਿਉਂਕਿ ਉਹ ਅਮ, ਇਸ ਕਰਕੇ ਨਹੀਂ ਕਿ ਉਹ ਕਿ ਆਪਣੇ ਜਿਵੇਂ ਲੋਕਾਂ ਦਾ ਵਿਚਾਰ ਹੁੰਦਾ ਕੋਈ ਨਹੀਂ ਜੀ ਇਹ ਤਾਂ ਮੁਸਲਮਾਨ ਨੇ, ਉਹ ਹੈ, ਉਸ ਤਰ੍ਹਾਂ। ਪਰ ਅਦਰਵਾਈਜ਼ ਗੱਲਬਾਤ ਸਾਰੇ ਉਹ ਅਮ, ਖੇਤਾਂ ਦੇ ਵਿੱਚ ਹੀ ਕੰਮ ਕਰਦੇ ਸੀ।
ਤੇ ਉਹ ਪ੍ਰੇਮ ਸੀ ਨਾਲੇ ਜਿਹੜੀ ਇਹ ਵੰਡ ਸੀ, ਆਪਾਂ ਚਾਹਿਆ ਹੀ ਨਹੀਂ, ਲੋਕਾਂ ਦੀ ਤਾਂ ਇਹ ਮੰਗ ਨਹੀਂ ਸੀ ਨਾ ਵੀ ਵੰਡ ਹੋਵੇ।
ਸੋਹਣੇ ਪਿਆਰ ਤੇ ਪ੍ਰੇਮ ਸੀ, ਬਹੁਤ ਵਧੀਆ ਪਿਆਰ ਸੀ। ਨਾ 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 ਨਾ, ਉਹ ਬਹੁਤ ਵਧੀਆ ਆਪਸ ਵਿੱਚ ਬਹੁਤ ਭਰਪਣ ਸੀ।
ਇਹ ਤਾਂ ਵੰਡ ਸਾਡੇ ਤੇ ਥੋਪੀ ਗਈ। ਹੂੰ।
ਉਹ ਇੱਕ- ਇੱਕ- ਇੱਕ ਦੁਕਾਨ ਕਰਦੇ ਸੀ ਤੇ ਸਾਡੇ ਆਪਣੇ ਘਰ ਦੇ ਵਿੱਚ ਹੀ ਇੱਕ ਜ- ਬਾਹਰਲਾ ਘਰ ਜਿਹਨੂੰ ਹੁੰਦਾ, ਉੱਥੇ ਮੱਝ ਵਗੈਰਾ ਬੰਨ੍ਹਦੇ ਸੀ।
ਹੂੰ।
ਉਹੀ ਉਹ ਇੱਕ ਬਰਕਤ ਮੁਹੰਮਦ ਸੀ, ਉਸਨੇ ਵਾਟੀ ਪਾਈ ਹੋਈ ਸੀ ਉੱਥੇ।
ਹੂੰ। ਹੂੰ।
ਉਹਦਾ ਮੁ- ਮੁੰਡਾ ਜਿਹੜਾ ਸ- ਸ਼ਫੀ ਜਿਹੜਾ ਹੈ, ਮੈਨੂੰ ਹੁਣ ਤੱਕ ਯਾਦ ਹੈ, ਮੇਰੀ ਲੱਤ ਟੁੱਟ ਗਈ ਸੀ ਤੇ ਉਹ ਅਮ, ਆ ਕੇ ਰੋਂਦਾ ਸੀਗਾ ਵੀ ਇਹ ਮੇਰੇ ਦੋਸਤ ਦੀ ਲੱਤ ਟੁੱਟ ਗਈ।
ਹੂੰ। ਹੂੰ।
ਇਸ ਤਰੀਕੇ ਨਾਲ ਮਤਲਬ ਉਹ ਕਿ ਚੀਜ਼ਾਂ ਜਿਹੜੀਆਂ ਹੈਗੀਆਂ ਲ- ਚਲੋ ਜੋ ਵੀ ਉਹ ਹੋਇਆ, ਪਰ ਮ- ਮੈਂ ਹੁਣ ਸੋਚਦਾ ਵੀ ਮਾੜਾ ਹੋਇਆ।
ਹੂੰ। ਹੂੰ। ਕਦੇ ਫਿਰ ਬਚਪਨ ਦੇ ਦੋਸਤ ਸ਼ਫੀ ਦੀ ਯਾਦ ਆਈ ਆ ਹੁਣ?
ਕਿ ਯਾਦ ਆਈ, ਬਹੁਤ ਯਾਦ ਆਉਂਦੀ ਹੈ ਮੈਨੂੰ। ਮੈਂ ਤਾਂ ਹੁਣ ਹੁਣ ਵੀ ਮੈਂ ਤਾਂ ਘਰੇ ਕਈ ਦਫਾ ਉਹ ਗੱਲ ਕਰਦਾ ਹੁੰਦਾ।
ਕੋਸ਼ਿਸ਼ ਕੀਤੀ ਆ ਕਦੇ ਵੀ ਲੱਭਾਂ ਉਹਨੂੰ ਮੈਂ?
ਉਹਦਾ ਬਾਪ ਜਿਹੜਾ ਬਰਕਤ ਮੁਹੰਮਦ ਹੈ, ਉਹ ਵੀ ਬਹੁਤ ਵਧੀਆ ਬੀਬਾ ਸੀ। ਸਾਡੇ ਘਰ ਦੇ ਨਜ਼ਦੀਕ ਹੀ ਘਰ ਸੀ ਉਸਦਾ। ਤੇ ਉਹਦੇ ਬੱਚੇ ਜਿਹੜੇ ਸਾਰੇ, ਉਹਦਾ ਛੋਟਾ ਭਾਈ ਕਪੂਰ ਮੁਹੰਮਦ ਸੀ, ਉਹ ਵੀ ਮੈਨੂੰ ਹੁਣ ਤੱਕ ਯਾਦ ਹੈ। ਛੋਟਾ ਸੀ ਉਹ, ਗੋ- ਗੋਦੀ ਸੀਗਾ ਉਹਦੀ ਮਾਂ ਦੇ। ਤੇ ਅਮ, ਰਾਜਾ ਬੇਗਮ ਰਾਜਾ ਬੇਗਮ ਉਹਦੀ ਬਰਕਤ ਦੀ ਮ- ਬਰਕਤ ਮੁਹੰਮਦ ਦੀ ਘਰਵਾਲੀ ਸੀ।
ਹੂੰ।
ਉਹਨਾਂ ਨੂੰ ਮੈਨੂੰ ਹੁਣ ਤੱਕ ਨਾਮ ਯ- ਯਾਦ ਹੈ। ਉਹ ਤੋਂ ਛੋਟੀ ਉਹਨਾਂ ਦੀ ਇੱਕ ਕੁੜੀ ਜਾਫਰਾ,
ਹੂੰ।
ਉਦੋਂ ਛੋਟੀ ਛੋਟੀ ਕੁੜੀ ਕੁੱਕੀ, ਕੁੱਕੀ ਕਰਕੇ ਬੁਲਾਉਂਦੇ ਸੀ ਉਸ ਨੂੰ।
ਹੂੰ।
ਉਹਦਾ ਮੈਨੂੰ ਪੂਰਾ ਨਾਮ ਨਹੀਂ ਪਤਾ, ਪਰ ਕੁੱਕੀ ਕਰਕੇ ਬੁਲਾਉਂਦੇ ਸੀ। ਮੈਨੂੰ ਹੁਣ ਤੱਕ ਯਾਦ ਹੈ, ਉਹਦੇ ਚਿਹਰੇ ਯਾਦ ਹੈ।
ਪੰਜਾਬ ਵਾਲਿਓ, ਇਸ ਜਿਹੜੀ ਬਾਪੂ ਜੀ ਦੇ ਦੋਸਤ ਆ ਸ਼ਫੀ, ਜਿਹੜਾ ਇਸ ਟਾਈਮ ਪਾਕਿਸਤਾਨ ਦੇ ਵਿੱਚ ਰਹਿੰਦਾ, ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਵੀ ਪਾਕਿਸਤਾਨ ਤੱਕ ਉਹ ਵੀਡੀਓ ਪਹੁੰਚ ਜਾਵੇ। ਤੇ ਵੀਡੀਓ ਦੇ ਐਂਡ ਦੇ ਵਿੱਚ ਮੈਂ ਨੰਬਰ ਦਊਂਗਾ ਬਾਪੂ ਜੀ ਦਾ, ਤੇ ਜੇ ਸ਼ਫੀ ਇਸ ਦੁਨੀਆ ਦੇ ਵਿੱਚ ਹੈਗੇ ਨੇ ਤਾਂ ਉਹ ਆਪਣੇ ਜਿਹੜੇ ਬਚਪਨ ਦੇ ਦੋਸਤ ਨੇ ਬਾਪੂ ਜੀ ਦੇ ਨਾਲ ਜ਼ਰੂਰ ਗੱਲ ਕਰਨ।